ਮੰਮੀ।
ਹਾਂਜੀ।
ਕੀ ਲਿਖਣ ਡਏ ਜੇ?
ਨੰਬਰ ਲਿਖਣ ਡਈ ਆਂ।
ਕਿੰਦਾ?
ਸਭ ਦੇ ਲਿਖ ਦਿੱਤੇ ਨੇ ਜੋ ਵੀ।
ਕਿੰਦੇ ਕਿੰਦੇ?
ਮਿਲਣ ਗਿਲਣ ਵਾਲਾ ਏ। ਜੋ ਵੀ ਨੰਬਰ ਸਭ ਲਿਖਿਆ, ਕੋਈ ਕਿਸੇ ਨੂੰ ਜ਼ਰੂਰਤ ਹੁੰਦੀ ਏ, ਆਂਟੀ ਕੋਲ ਨੰਬਰ ਲਿਆ, ਆਂਟੀ ਕੋਲ ਨੰਬਰ।
ਅੱਛਾ।
ਸਭ ਡਾਕਟਰਾਂ ਦੇ।
ਅੱਛਾ, ਜੋ ਦੁਨੀਆ ਦਾ।
ਇਹ ਬਣ ਗਿਆ ਮੇਰੇ ਕੋਲ 400 ਦੇ ਕਰੀਬ ਨੰਬਰ ਹੋ ਗਿਆ।
ਅੱਛਾ।
ਡਾਕਟਰਾਂ ਦੇ, ਬਾਬੇ ਲੱਕੇ ਦਾ, ਸੰਭਲ ਵਾਲੇ ਡਾਕਟਰ ਦਾ।
ਅੱਛਾ।
ਸਭ ਜਿਹਦਾ ਚਾਹੀਦਾ ਲੈ ਲਓ ਨੰਬਰ।
ਅੱਛਾ।
ਕਿਸੇ ਮਿਲਦਾ ਨਹੀਂ ਨਾ। ਮੇਰੇ ਕੋਲ ਲੈਣ ਆਉਣਗੇ।
ਸਹੀ ਹੋ ਜਾਂਦਾ ਨਾ, ਕਈ ਵਾਰੀ ਫੋਨ ਡਿਲੀਟ ਵਗੈਰਾ ਹੋ ਜਾਂਦਾ ਨਾ, ਤੇ ਫੋਨਾਂ 'ਚ ਵੀ ਨਹੀਂ ਲੱਭਦੇ ਹੈਗੇ ਨੰਬਰ।
ਉਹਦੇ ਨੰਬਰ, ਡਾਕਟਰ ਨੰਬਰ ਲੈਣਾ, ਆਂਟੀ ਕੋਲ ਜਾਓ, ਉੱਥੋਂ ਮਿਲੇਗਾ।
ਅੱਛਾ। ਇਹ ਜੀ ਸਾਡਾ ਮੁਨੀਮ, ਸਾਰਾ ਹਿਸਾਬ ਕਿਤਾਬ, ਹਰ ਇੱਕ ਫੋਨ ਨੰਬਰ ਜੋ ਵੀ ਚਾਹੀਦਾ ਇਹਨਾਂ ਕੋਲ ਹੀ ਏ। ਹਰ ਇੱਕ ਥਾਂ ਦਾ ਹਿਸਾਬ ਕਿਤਾਬ ਸਾਰਾ ਮੁਨੀਮ ਸਾਬ ਦੇ ਹੱਥ 'ਚ ਏ। ਇਹ ਸਾਡਾ ਮੁਨੀਮ, ਦੋਧੀ ਦਾ ਹਿਸਾਬ, ਖੇਤੀ ਦਾ ਹਿਸਾਬ, ਹਰ ਇੱਕ ਹਿਸਾਬ।
ਖਾਦ ਪਾਣੀ ਦਾ।
ਹਾਂ।
ਲੈ ਉਹੀ ਮੈਂ ਦੱਸਣਾ ਵੀ ਕਿੰਨੀ ਹਵੇਲੀ ਏ।
ਅੱਛਾ। ਸਾਰਾ ਰਜਿਸਟਰ ਹਿਸਾਬ ਕਿਤਾਬ ਵਾਲਿਆਂ ਦਾ। ਹਾਂ। ਵਹੀ ਖਾਤਾ ਬਣਿਆ, ਵਹੀ ਖਾਤਾ।
ਇਹ ਬਣ ਗਿਆ 310, 11, 12, 13, 14, 15, 16, 17, 18, 19, 20, 21, 22, 23, 24, 25, 26, 37, 40। 340 ਨੰਬਰ ਨੇ ਤੇ ਅਜੇ ਕਈ ਵਿੱਚ ਲਿਖਣੇ ਨੇ।
ਅੱਛਾ।
ਹੁਣ ਰੱਖੇ ਨੇ ਕਾਗਜ਼ ਲਿਖਣ ਵਾਲੇ।
ਅੱਛਾ।
ਜਿਹਦਾ ਵੀ ਚਾਹੀਦਾ ਲੈ ਲਓ।
ਮੁਨੀਮ ਸਾਬ ਕੋਲ। ਅੱਛਾ, ਸਾਰਾ ਹਿਸਾਬ ਕਿਤਾਬ ਇਹਦੇ 'ਚ ਹੀ ਹੈ, ਹੈਂ?
ਹਾਂਜੀ।
ਅੱਛਾ ਜੀ।
ਜਿਵੇਂ ਗੱਡੀ ਤੇ ਗਏ ਜੀ, ਦਵਾਈ ਲਿਆ। ਮੈਂ ਨਾ ਦੁੱਧ, ਹਮਲਾ ਰਜਿਸਟਰ ਹੈ। ਇਹਦੇ ਵਿੱਚ ਕਮ ਸੇ ਕਮ 420 ਨੰਬਰ ਨੇ।
ਅੱਛਾ।
ਜਿਹਦਾ ਨੰਬਰ ਚਾਹੀਦਾ, ਡਾਕਟਰ ਤੱਕ ਦੇ ਨੇ।
ਉਹਨਾਂ ਦੇ, ਦਿਹਾੜੀਦਾਰਾਂ ਦੇ, ਸਾਰਿਆਂ ਦੇ।
ਦਿਹਾੜੀਦਾਰਾਂ ਦੇ ਸਭ ਦੇ ਨੰਬਰ ਨੇ। ਜੇ ਗੰਨਾ ਵੱਢਣਾ ਹੈ, ਫੋਨ ਕਰ ਦੇਣਾ ਵੀ ਆ ਜਾਓ, ਗੰਨਾ ਕੱਟੋ ਆ ਕੇ। ਉਹਨਾਂ ਫਟਾਫਟ ਗੰਨੇ ਕੱਟਣ ਆ ਜਾਣਾ। ਸ਼ਾਮ ਨੂੰ ਜਦੋਂ ਪਰਚੀ ਤਿਆਰ ਹੋ ਜਾਣੀ ਹੈ, ਫਿਰ ਫੋਨ ਕਰ ਦੇਣਾ ਟਰੈਕਟਰ ਵਾਲੇ ਨੂੰ ਵੀ ਗੰਨਾ ਤਿਆਰ ਹੋ ਗਿਆ, ਆ ਜਾ ਗੰਨਾ ਭਰ ਲੈ।
ਅੱਛਾ।
ਉਹ ਫਿਰ ਆ ਕੇ ਗੰਨਾ ਭਰ ਕੇ ਲੈ ਜਾਏਗਾ। ਉਹਨੂੰ ਪਰਚੀ ਦਾ ਮੈਸੇਜ ਆ ਜਾਂਦਾ, ਪਰਚੀ ਆਈ ਇੰਨੀ ਤਰੀਕ। ਜੇ 7 ਤਰੀਕ। ਫਿਰ ਜਾ ਕੇ ਉੱਥੇ ਤੁਲ ਜਾਏਗਾ ਜਦੋਂ ਰਾਤ ਨੂੰ 12 ਵਜੇ ਤੋਂ ਬਾਅਦ ਤੁਲੇਗਾ। ਫਿਰ ਮੈਸੇਜ ਆ ਜਾਏਗਾ, ਇੰਨੇ ਕੁਇੰਟਲ ਤੁਹਾਡਾ ਗੰਨਾ ਹੋ ਗਿਆ।
ਅੱਛਾ।
ਬਾਕੀ ਮਸੰਨਾ ਵੀ ਆ ਕੇ ਦੇ ਜਾਂਦਾ ਹੈ।
ਅੱਛਾ।
ਹਾਂ, ਇਹਦੇ ਸਭ ਨੰਬਰ ਲਿਖੇ ਨੇ, ਮਿੱਲ ਤੱਕ ਦੇ, ਗ੍ਰਾਮ ਸੇਵਕ ਤੱਕ ਸਭ ਦੇ ਨੰਬਰ।
ਸਾਰਾ ਹਿਸਾਬ ਕਿਤਾਬ ਏ। ਰਜਿਸਟਰ ਮੈਨੂੰ ਬੜਾ ਸੰਭਾਲ ਕੇ ਰੱਖਣਾ ਪیندا اے۔ ਅੱਛਾ। ਖੇਤੀ ਦਾ ਸਾਰਾ ਹਿਸਾਬ ਕਿਤਾਬ ਇਹਦੇ 'ਚ। ਅੱਛਾ। ਦੋਧੀ ਦਾ ਇੰਨਾ ਦੁੱਧ ਏ, ਦੋਧੀ ਦਾ ਕਿੰਨਾ ਦੁੱਧ ਏ, ਕਿੰਨੇ ਪੈਸੇ ਲੈਣੇ ਨੇ, ਕਿੰਨੇ ਦੇਣੇ ਨੇ, ਉਹ ਹਿਸਾਬ ਕਿਤਾਬ ਇਹਦੇ 'ਚ।
ਅੱਛਾ, ਦੋਧੀ ਦਾ, ਪੈਲੀ ਦਾ ਹੈ?
ਹਾਂ, ਗੰਨੇ ਦਾ ਸਾਰਾ।
ਖਾਦ ਦਾ, ਖਾਦ ਦਾ ਵੀ?
ਹਾਂ, ਖਾਦ ਕਿੰਨੀ ਆਈ ਏ।
ਖਾਦ, ਖਲ ਹੈ?
ਹਾਂ, ਖਾਦ ਵਾਲਿਆਂ ਨੂੰ ਫੋਨ ਕਰ ਦਈ ਦਾ ਵੀ ਖਾਦ ਭੇਜ ਦੇ। ਯੂਰੀਆ ਚੀਨੀ ਖਾਦ ਚਾਹੀਦੀ, ਉਹ ਘਰ ਭੇਜ ਦਿੰਦਾ। ਫੋਨ ਤੇ ਚੱਲਦਾ ਏ।
ਅੱਛਾ, ਇਹ ਮੁਨੀਮ ਸਾਬ ਏ। ਇਹ ਹੈ ਜੀ ਸਾਡੇ ਘਰ ਦਾ ਮੁਨੀਮ ਸਾਬ, ਇਹਦਾ ਸਾਰਾ ਇਹ ਹਿਸਾਬ ਕਿਤਾਬ ਸਭ ਇਹਨਾਂ ਦੇ ਹੱਥ ਵੱਸ ਏ, ਹੈ ਨਾ?
ਲੇਬਰ ਨੂੰ ਸੱਦਣ ਜਾਣ, ਸਾਰਾ ਦਿਨ ਮਰ ਜਾਂਦਾ। ਹਾਂ। ਫੋਨ ਕਰਕੇ ਲੇਬਰ ਆ ਜਾਂਦੀ। ਅੱਛਾ। ਫੋਨ ਤੇ ਟਰੈਕਟਰ ਆ ਜਾਂਦਾ। ਫੋਨ ਕੀਤੇ ਖਾਦ ਬੀਜ ਜੋ ਮੰਗਾਣਾ ਘਰ ਆ ਜਾਂਦਾ। ਅੱਛਾ। ਫੋਨ ਕਰੋ, ਟਰੈਕਟਰ ਵਾਹਣ ਵਾਲਾ ਆ ਜਾਂਦਾ ਜੀ। ਅੱਛਾ। ਹਾਂ, ਤੋਰੀਆ ਬੀਜ ਗਿਆ ਏ।
ਵਾਹੀ ਵੂਹੀ ਦਾ ਸਾਰਾ ਹੈ, ਹਿਸਾਬ ਕਿਤਾਬ ਇਹਦੇ 'ਚ ਇਹ ਰਜਿਸਟਰ 'ਚ।
ਸਾਰਾ ਕੁਝ ਲਿਖਿਆ। ਰਜਿਸਟਰ ਜੋ ਹਾਂ ਜੀ, ਬੜਾ ਕੀਮਤੀ, ਸਾਂਭ ਕੇ ਰੱਖਣਾ ਪੈਂਦਾ।
ਬੜਾ ਕੀਮਤੀ ਰਜਿਸਟਰ ਆ।
ਅੱਛਾ। ਹਾਂ ਜੀ, ਇਹ ਨਾ ਮਿਲਿਆ ਤੇ
ਅੱਛਾ।
ਹੋਰ ਤੇਰੇ ਡੈਡੀ ਦੀ ਖੇਚਲ ਬੜੀ ਖਤਮ ਏ। ਜਿੱਥੇ ਉਹਨਾਂ ਨੂੰ ਜਾ ਕੇ ਸੱਦਣਾ ਪੈਂਦਾ ਸੀ, ਫੋਨ ਕੀਤੇ ਆ ਜਾਂਦੇ ਨੇ। ਅੱਛਾ। ਕੋਈ ਮੱਝ ਡੰਗਰ ਲੈਣਾ, ਫੋਨ ਕਰੀਦਾ, ਸਾਨੂੰ ਮੱਝ ਭੇਜ ਦਿਓ। ਓਸੇ ਟਾਈਮ ਫੋਟੋ ਤੇ ਮੱਝ ਗਾਂ ਜੋ ਮੰਗਾਣੀ ਭੇਜ ਦਿੰਦੇ ਨੇ।
ਅੱਛਾ, ਚਲੋ ਵਧੀਆ। ਕਨਾ ਪੜ੍ਹੇ ਓ?
ਪੜ੍ਹੇ ਤੇ 10 ਈ ਆਂ। ਚਾਹੁੰਦੇ ਤੇ ਸਾਂ ਕੋਈ ਟੀਚਰ ਬਣਾਂਗੇ, ਪਰ ਕਰਮਾਂ 'ਚ ਨਹੀਂ ਸੀ।
ਹੁਣ ਮੁਨੀਮ ਸਾਬ ਬਣ ਗਏ ਓ। ਮੁਨੀਮ ਸਾਬ ਬਣ ਗਏ।
ਭੈਣ ਜੀ ਨੂੰ ਬੜਾ ਸ਼ੌਕ ਹੁੰਦਾ ਸੀ, ਮੇਰੇ ਭੈਣ ਭਰਾ ਕੋਈ ਟੀਚਰ ਬਣੇ, ਕੋਈ ਮਾਸਟਰ ਬਣਨ, ਕੋਈ ਨਰਸ ਬਣੇ, ਬਾਕੀ ਉਹਨਾਂ ਦਾ ਕੋਈ ਸ਼ੌਕ ਪੂਰਾ ਨਹੀਂ ਹੋਇਆ। ਉਹਨਾਂ ਨੇ ਬੜਾ ਪੜ੍ਹਾਇਆ, ਬੜੀ ਮਿਹਨਤ ਨਾਲ, ਪਿਆਰ ਨਾਲ ਪੜ੍ਹਾਇਆ। ਬਾਕੀ ਸਾਡੇ ਮੁਕੱਦਰ।
ਤੁਹਾਡੇ ਮੈਡਮਾਂ ਮਾਸਟਰਾਂ ਦੇ ਨਾਂ ਕੀ ਸਨ?
ਮੇਰੀ ਪਹਿਲੀ ਮੈਡਮ ਦਾ ਸੰਤੋਸ਼। ਉਹ 1 ਤੋਂ 5 ਤੱਕ ਪੜ੍ਹਾਇਆ ਉਹਨੇ। ਅੱਛਾ। ਅੱਗੋਂ ਛੇਵੀਂ ਤੋਂ 10ਵੀਂ ਤੱਕ ਪੜ੍ਹਾਇਆ। ਇੱਕ ਦਾ ਨਾਂ ਹਰਬੰਸ ਕੌਰ, ਇੱਕ ਨਾਂ ਕ੍ਰਿਸ਼ਨਾ ਮੈਡਮ, ਮਾਸਟਰ ਦਲਜੀਤ ਸਿੰਘ। ਇਹੀ ਸਨ ਮੈਡਮਾਂ।
ਸਹੇਲੀਆਂ ਕਿੰਨੀਆਂ ਸਨ?
ਸਹੇਲੀਆਂ ਦੋ ਚਾਰ ਸਹੇਲੀਆਂ ਸਨ। ਉਂਝ ਸਾਰੀ ਕਲਾਸ ਦੀਆਂ ਸਹੇਲੀਆਂ ਹੁੰਦੀਆਂ ਨੇ, ਬਾਕੀ ਖਾਸ ਇੱਕ ਊਸ਼ਾ ਸੀ, ਇੱਕ ਉਰਮਿਲ ਸੀ। ਬਾਕੀ ਰਿਸ਼ਤੇਦਾਰਾਂ ਦੀਆਂ ਸਨ, ਉਹ ਭੈਣਾਂ ਹੀ ਸਨ, ਕੋਈ ਭਣੇਵੀਂ ਸੀ, ਕੋਈ ਭਤੀਜੀ ਸੀ।
ਤੇ ਪੰਜਾਬੀ ਹੁੰਦੀ ਸੀ ਉਦੋਂ?
ਪੰਜਾਬੀ, ਹਾਂ, ਛੇਵੀਂ 'ਚ ਪੰਜਾਬੀ ਲੱਗਦੀ ਸੀ।
ਅੰਗਰੇਜ਼ੀ?
ਅੰਗਰੇਜ਼ੀ ਛੇਵੀਂ 'ਚ ਲੱਗਦੀ।
ਪਹਿਲਾਂ ਕੀ?
ਪਹਿਲਾਂ ਬਸ ਹਿੰਦੀ ਹੀ ਸੀ ਜ਼ਿਆਦਾ, ਪੰਜਵੀਂ ਤੱਕ ਹਿੰਦੀ। ਬਸ।
ਪਾਪਾ ਜੀ ਤੁਰ ਕੇ ਆਉਂਦੇ ਸਨ। ਕਾਲੋ ਵਾਲਾ। ਇਹਦਾ ਨੰਬਰ ਅਜੇ ਲਿਖਣ ਵਾਲਾ ਰਹਿ ਗਿਆ।
ਆਹ ਕੀ? ਪਰਚੀ? ਪਰਚੀ ਏ?
ਪ੍ਰਦੀਪ ਕੁਮਾਰ।